ਪਰਿਵਾਰ, ਇਹ ਸਿਰਫ ਇੱਕ ਸ਼ਬਦ ਨਹੀਂ ਆ, ਇਹ ਉਹ ਫੀਲਿੰਗ ਆ ਜੋ ਸਾਨੂੰ ਸਾਡੇ ਆਪਣਿਆਂ ਦੇ ਨਾਲ ਜੋੜ ਕੇ ਰੱਖਦੀ ਆ। ਜੇ ਇਹ ਪਰਿਵਾਰ ਨਾ ਹੋਵੇ ਤੇ ਕੋਈ ਸੁੱਖ ਸੁੱਖ ਨਹੀਂ ਲੱਗਦਾ। ਜੇ ਇਹ ਪਰਿਵਾਰ ਨਾ ਹੋਵੇ ਤੇ ਹਰ ਗਮ ਬਹੁਤ ਵੱਡਾ ਲੱਗਦਾ ਆ। ਇੱਕ ਇਨਸਾਨ ਨੂੰ ਹਮੇਸ਼ਾ ਆਪਣੇ ਪਰਿਵਾਰ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਆ, ਫਿਰ ਭਾਵੇਂ ਜੋ ਵੀ ਮੁਸ਼ਕਿਲਾਂ ਹੋਣ। ਮਾਂ ਦੇ ਪਿਆਰ ਤੋਂ ਲੈ ਕੇ ਭੂਆ ਦੀਆਂ ਟਿੱਚਰਾਂ ਤੱਕ, ਬਾਪੂ ਦੀਆਂ ਝਿੜਕਾਂ ਤੋਂ ਲੈ ਕੇ ਭਰਾਵਾਂ ਦੀਆਂ ਕੀਤੀਆਂ ਕਲੋਲਾਂ ਤੱਕ, ਮਾਸੀ ਦੇ ਦੁਲਾਰ ਤੋਂ ਲੈ ਕੇ ਭੈਣ ਦੀਆਂ ਜਿੱਦਾਂ ਤੱਕ, ਸਭ ਇੱਕ ਪਰਿਵਾਰ ਦਾ ਹਿੱਸਾ ਹੈ। ਜੇ ਇਹ ਪਰਿਵਾਰ ਨਹੀਂ ਤੇ ਅਸੀਂ ਕੁਝ ਵੀ ਨਹੀਂ। ਇਹ ਪਰਿਵਾਰ ਹੀ ਸਾਨੂੰ ਸਾਡੇ ਵਜੂਦ ਬਾਰੇ ਦੱਸਦਾ ਹੈ। ਅੱਜ ਕੱਲ੍ਹ ਦੀ ਤੇਜ਼ ਜ਼ਿੰਦਗੀ ਦੇ ਵਿੱਚ ਕਿਸੇ ਕੋਲ ਵਕਤ ਨਹੀਂ, ਪਰ ਯਾਦ ਰੱਖਿਓ, ਤੁਹਾਡੇ ਆਪ ਦੇ ਪਰਿਵਾਰ।